ਸੰਗਤ ਜੀ, ਇੱਕ ਪਾਸੇ ਤਾਂ ਸਾਡੇ ਦੇਸ਼ ਦੇ ਵਿੱਚ ਨਾਅਰਾ ਲਾਇਆ ਜਾਂਦਾ ਜੈ ਜਵਾਨ ਜੈ ਕਿਸਾਨ, ਤੇ ਦੂਜੇ ਪਾਸੇ ਸਾਡੇ ਦੇਸ਼ ਦੇ ਜਵਾਨਾਂ ਦਾ ਤੇ ਸਾਡੇ ਕਿਸਾਨਾਂ ਦਾ ਹਾਲ ਵੇਖ ਲਓ। ਤੁਸੀਂ ਵੇਖੋ ਵੀ ਆਹ ਬੀੜੀਆਂ ਸਿਗਰਟਾਂ ਤੋਂ ਬਿਨਾਂ ਲੋਕ ਜਿਉਂਦੇ ਰਹਿ ਸਕਦੇ ਆ ਤੇ ਇਹਨਾਂ ਨੂੰ ਬਣਾਉਣ ਵਾਲੇ ਕਰੋੜਪਤੀ ਆ। ਸ਼ਰਾਬ ਤੋਂ ਬਿਨਾਂ ਵੀ ਲੋਕ ਜਿਉਂਦੇ ਰਹਿ ਸਕਦੇ ਆ ਤੇ ਸ਼ਰਾਬ ਦੀਆਂ ਫੈਕਟਰੀਆਂ ਦੇ ਮਾਲਕ ਇਹ ਵੀ ਕਰੋੜਪਤੀ ਆ। ਤੇ ਦੂਜੇ ਪਾਸੇ ਜਿਹੜੇ ਅਨਾਜ ਤੋਂ ਬਿਨਾਂ ਅਸੀਂ ਜਿਉਂਦੇ ਰਹਿਣ ਦੀ ਕਲਪਨਾ ਵੀ ਨਹੀਂ ਕਰ ਸਕਦੇ, ਜਿਹੜੇ ਅੰਨ ਤੋਂ ਬਿਨਾਂ ਸਾਡੀ ਜ਼ਿੰਦਗੀ ਸੰਭਵ ਹੀ ਨਹੀਂ, ਉਹ ਅੰਨ ਪੈਦਾ ਕਰਨ ਵਾਲਾ ਅੰਨਦਾਤਾ ਜਾਂ ਤਾਂ ਸੜਕਾਂ ਤੇ ਰੁਲ ਰਿਹਾ ਜਾਂ ਫਿਰ ਮੰਡੀਆਂ 'ਚ ਰੁਲ ਰਿਹਾ।
ਛੇ ਤਰੀਕ ਦਾ ਮੇਰੇ ਭਾਅ ਲਾਇਆ ਤੇ ਹਜੇ ਤਾਈਂ ਮੇਰੇ ਜਾ ਕੇ ਵੇਖ ਲਓ ਗੱਟੇ ਨਹੀਂ ਭਰੇਗੇ।
ਸਾਰੀ ਦੀਵਾਲੀ ਹਜੇ ਐ ਨਹੀਂ ਪਤਾ ਹੋਰ ਦਸ ਦਿਨ ਨਾ ਤੁਲੇ। ਮੋਇਸਚਰ ਸਹੀ ਆਈ ਜਾਂਦਾ ਝੋਨੇ ਦਾ, ਫੇਰ ਵੀ ਨਹੀਂ ਤੋਲ।
ਇੰਸਪੈਕਟਰ ਨਹੀਂ ਆਉਂਦਾ ਕੋਈ, ਇੱਥੇ ਮਾਲ ਨਹੀਂ ਚੱਕਦਾ, ਸੁੱਕਾ ਮਾਲ ਪਿਆ ਸਰ।
ਆਹ ਹੁਣ ਝੋਨਾ ਦਿਸਦਾ ਨਹੀਂ ਵੀ ਇੱਕੀ ਇੱਕੀ ਦਿਨ ਹੋ ਗਏ ਕਿਸਾਨ ਨੂੰ ਮੰਡੀਆਂ ਦੇ ਵਿੱਚ, ਤੇਰਾਂ ਉਹਦਾ ਮੌਚਰ ਆਉਂਦਾ ਹੈ, ਦਾਣਾ ਚੱਕਿਆ ਨਹੀਂ, ਬਾਰਦਾਨਾ ਭੇਜਿਆ ਨਹੀਂ, ਤੇ ਕਿਹੜੇ ਢੱਠੇ ਖੂਹ 'ਚ ਡਿੱਗੇ ਕਿਸਾਨ।
ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਇਹ ਲੀਡਰ ਕਹਿ ਦਿੰਦੇ ਆ ਕਿ ਅਸੀਂ ਕਿਸਾਨਾਂ ਦੇ ਪੁੱਤ ਆ, ਸਾਨੂੰ ਕਿਸਾਨਾਂ ਦਾ ਦਰਦ ਪਤਾ। ਉਦੋਂ ਇਹ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ।
ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ।
ਪਰ ਜਦੋਂ ਕਿਸਾਨਾਂ ਦੀ ਫਸਲ ਖਰੀਦਣੀ ਹੁੰਦੀ ਆ ਉਦੋਂ ਇਹ ਨੁਕਸ ਕੱਢਣ ਲੱਗ ਜਾਂਦੇ ਆ। ਜਿਹੜੇ ਦੇਸ਼ ਦੇ ਵਿੱਚ ਉਸ ਦੇਸ਼ ਦੇ ਅੰਨਦਾਤੇ ਦੀ ਕਦਰ ਹੈ ਨਹੀਂ ਨਾ, ਉਹ ਦੇਸ਼ ਤਰੱਕੀ ਵੀ ਕੀ ਕਰੂਗਾ? ਇਸ ਕਰਕੇ ਕੋਈ ਵੀ ਨੌਜਵਾਨ ਇੱਥੇ ਰਹਿਣਾ ਨਹੀਂ ਚਾਹੁੰਦਾ, ਬਾਹਰਲੇ ਦੇਸ਼ਾਂ ਨੂੰ ਭੱਜੀ ਜਾਂਦੇ ਆ। ਕਿਸਾਨ ਛੇ ਮਹੀਨੇ ਦਿਨ ਰਾਤ ਮਿਹਨਤ ਕਰਕੇ ਆਪਣੀ ਫਸਲ ਪੁੱਤਾਂ ਵਾਂਗ ਪਾਲਦਾ, ਕਿੰਨੀਆਂ ਆਸਾਂ ਹੁੰਦੀਆਂ ਫਸਲ ਤੇ, ਪਰ ਜਦੋਂ ਵੇਚਣ ਦੀ ਗੱਲ ਆਉਂਦੀ ਆ ਤਾਂ ਉਦੋਂ ਉਦੋਂ ਮਿਹਨਤ ਕਿਸਾਨ ਦੀ, ਫਸਲ ਕਿਸਾਨ ਦੀ, ਪਰ ਰੇਟ ਰੇਟ ਕਿਸੇ ਹੋਰ ਦਾ।